ਉਹ ਮੰਨੀ ਹੈ ਜੀ, ਕਹਿੰਦੀ ਮੈਂ 5 ਗੋ/ਲੀਆਂ ਦਿੱਤੀਆਂ ਕੋਕ 'ਚ।
ਵੱਧ ਤੋਂ ਵੱਧ ਉਹਨੂੰ ਪੜ੍ਹਾਇਆ ਲਿਖਾਇਆ, ਪਟਿਆਲੇ ਯੂਨੀਵਰਸਿਟੀ 5 ਸਾਲ ਪੜ੍ਹਿਆ। ਉਹਦੇ ਦੋਸਤ ਵੀ ਉਹ 7-8 ਜਣੇ ਆਏ ਬੈਠੇ ਆ ਵਿਚਾਰੇ। ਮੇਰਾ ਹੀਰੇ ਵਰਗਾ ਪੁੱਤ ਇਹਨੇ ਡੈਣ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੈਂ ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹਨੇ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਮੰਗ ਕਰਦੇ ਆ ਉਹ ਫਾਂਸੀ ਦੀ ਸਜ਼ਾ ਹੋਵੇ।
ਬਹੁਤ ਹੀ ਦੁਖਦਾਇਕ ਖਬਰ ਇਹ, Canada ਤੋਂ ਆ ਕੇ ਕੁੜੀ ਨੇ ਆਪਣੇ ਹੀ ਘਰ ਵਾਲੇ ਨੂੰ ਆਸ਼ਕ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਕਿਸ ਤਰ੍ਹਾਂ ਇਹ ਵਾਪਰੀ ਇਹ ਸਾਰੀ ਘਟਨਾ? ਮੁੰਡੇ ਦੀ ਭੂਆ ਤੇ ਫੁੱਫੜ ਨੂੰ ਫੋਨ ਲਾ ਕੇ ਸੱਦਿਆ ਗਿਆ ਕਿ ਘਰ ਦੇ ਵਿੱਚ ਲੁਟੇਰੇ ਪੈ ਗਏ ਆ ਤੇ ਉਹਨਾਂ ਨੂੰ ਲੁੱਟਣ ਪੈ ਗਏ ਆ ਤੇ ਮੁੰਡੇ ਨੂੰ ਡੇਗਿਆ ਪਿਆ ਏ। ਸੋ ਜਦੋਂ ਭੂਆ ਫੁੱਫੜ ਨੇ ਆ ਕੇ ਵੇਖਿਆ ਕਿ ਇਹਨਾਂ ਹਾਲਾਤਾਂ ਦੇ ਵਿੱਚ ਇਸ ਮੁੰਡੇ ਦੀ ਬਾਡੀ ਸੀਗੀ ਤੇ ਕੀ ਹੋਈ ਹੈ ਇਹ ਸਾਰੀ ਕਹਾਣੀ ਤੇ ਕੁੜੀ ਆਪਣੇ ਮੂੰਹੋਂ ਕੀ ਬੋਲਦੀ ਆ, ਆਓ ਆਪਾਂ ਸਾਰਾ ਕੁਝ ਭੂਆ ਜੀ ਦੇ ਮੂੰਹ।
ਕੀ ਲੋੜ ਸੀ ਬਾਹਰ ਜਾਣ ਦੀ? ਅਸੀਂ ਆਪਦਾ ਇੱਥੇ ਰਹਿੰਦੇ ਮੌਜ ਨਾਲ।
ਉਸੇ ਨੇ ਭੇਜਿਆ ਵੀ ਤੁਸੀਂ ਜਾਓ, ਉਸੇ ਨੇ ਭੇਜਿਆ ਵੀ ਤੁਸੀਂ ਜਾਓ, ਅਸੀਂ ਸ਼ੇਰ ਪੁੱਤ ਹੈਗੇ ਆ ਘਰੇ। ਮੇਰੇ ਭਤੀਜੇ ਨੂੰ ਮਾਰ ਕੇ ਤੇ ਬਹਿ ਗਈ ਤੇ ਮੈਂ ਕਿਹਾ ਤੇਰੇ ਨਾ ਸੱਟਾਂ ਮਾਰੀਆਂ। ਕਹਿੰਦੀ ਮੈਨੂੰ ਕੁੰਡੀ ਲਾਤੀ। ਮੈਂ ਕਿਹਾ ਵੀ ਤੇਰੀ ਫਿਰ ਕੁੰਡੀ ਖੋਲੀ ਕਿਹਨੇ? ਕਹਿੰਦੀ ਮੈਨੂੰ ਖੋਲ ਕੇ ਜਾਣ ਲੱਗੇ, ਲੁੱਟ ਕੇ ਲੈ ਗਏ। ਤੇ ਮੈਂ ਕਿਹਾ ਤੇਰੀ ਚੈਨੀ ਨਾ ਲਾਈ ਗਲ ਵਾਲੀ ਜੀ। ਮੈਂ ਸਾਨੂੰ ਗਿਆ 12:40 ਤੇ ਫੋਨ ਰਾਤ, ਨਹੀਂ ਜੀ ਰਾਤ ਦੇ। ਅਸੀਂ ਨਵੇਂ ਕਿਲੇ ਤੋਂ ਆਏ ਆ। ਮੈਂ ਗੁਰਵਿੰਦਰ ਦੀ ਭੂਆ ਜੀ ਆ ਵੱਡੇ ਤੇ ਇਹ ਫੁੱਫੜ ਜੀ ਆ। 12:40 ਤੇ ਫੋਨ ਕੀਤਾ ਕਿ ਫੁੱਫੜ ਜੀ ਸੱਟਾਂ ਮਾਰ ਕੇ ਗੁਰਵਿੰਦਰ ਦੇ ਤੇ ਨਾਲੇ ਸਾਨੂੰ ਲੁੱਟ ਕੇ ਲੈ ਗਏ। ਤੇ ਅਸੀਂ ਤਾਂ ਉਦੋਂ ਉੱਠ ਕੇ 7 ਮਿੰਟਾਂ 'ਚ ਅਸੀਂ ਘਰੇ ਆ ਗਏ ਆ। ਤੇ ਕੁੱਤੀ ਵੀ ਨਹੀਂ ਸਾਨੂੰ ਭੌਂਕੀ, ਕੁੱਤੀ ਨੇ ਵੀ ਦਵਾਈ ਪਾਈ ਵੀ ਸੀ, ਕੁੱਤੀ ਆਏ ਫਿਰੇ।
ਪੋਲ ਕੁੱਤੀ ਨਹੀਂ ਬੰਦੇ ਨੂੰ ਭੌਂਕਦੀ ਆ ਬਹੁਤ ਜ਼ਿਆਦਾ। ਕੁੱਤੀ ਬਾਹਰ 'ਚ ਫਿਰਦੀ ਸੀਗੀ ਤੇ ਜਦੋਂ ਅਸੀਂ ਆਏ ਤੇ ਕੁੱਤੀ ਨੇ ਚੂੰ ਨਹੀਂ ਕੀਤੀ ਗੀ। ਤੇ ਸਾਡੇ ਜਦੋਂ ਅਸੀਂ ਕੋਠੇ ਚੜੇ, ਦਾਦਾ ਤੇ ਪਿਓ ਕੋਠੇ ਸੀ ਤੇ ਮੌਜ ਨਾਲ ਬਸ ਐਂ ਸੁੰਨ ਵੱਟੀ ਬਣੀ ਬੈਠੀ ਸੀਗੀ। ਤੇ ਜਦੋਂ ਅਸੀਂ ਆ ਕੇ ਵੇਖਿਆ ਤੇ ਕੁੱਤੀ ਉੱਤੇ ਚੜ ਗਈ ਤੇ ਕੁੱਤੀ ਐ ਉੱਤੇ ਗਵਿੰਦਰ ਦੇ ਕੱਲੀ ਨਿੱਕਰ ਦੇ ਵਿੱਚ ਸੀਗਾ ਨੰਗਾ, ਸਿਰਫ ਇੱਕ ਕੁੜਤਾ ਹੈ ਨਹੀਂ ਸੀ, ਕੋਈ ਪਜਾਮਾ ਨਹੀਂ ਸੀਗਾ, ਨਿੱਕਰ ਦੇ ਬਲੈਣ ਪਾਟੀ ਵੀ ਸੀ, ਕੱਲਾ ਗੋਡਾ ਇੱਕ ਇਸ ਤਰ੍ਹਾਂ ਖੜਾ ਸੀ ਉਹਦਾ ਤੇ ਲੰਮਾ ਪਿਆ ਸੀ। ਸਾਨੂੰ ਕੋਈ ਨਿਸ਼ਾਨ ਨਹੀਂ ਮਿਲਿਆ ਤੇ ਕੋਈ ਉੱਤੇ ਤੇ ਕੋਈ ਕੱਪੜਾ ਨਹੀਂ ਪਾਇਆ ਸੀ ਵਿਚਾਰੇ ਦੇ। ਤੇ ਬਹੁਤ ਹੀ ਦਾਦਾ ਤੇ ਪਿਓ ਆਏ ਫਿਰਦੇ ਸੀ ਤੇ ਉਹਨਾਂ ਨੂੰ ਕੋਈ ਇੰਜ ਵੀ ਨਹੀਂ ਉਹਨਾਂ ਦੀ ਆ ਰਹੀ ਸੀ। ਜਿਵੇਂ ਕਿ ਮੇਰੇ ਆਹ ਵਾਰਡ ਨਵੇਂ ਕਿਲਾ 5-4 ਕਿਲੋਮੀਟਰ ਦੀ ਆ, ਫੋਨ ਉਹਨੇ ਆਪਦੇ ਮਾਂ ਪਿਓ ਨੂੰ ਤੇ ਦਾਦਾ ਨੂੰ ਪਹਿਲਾਂ ਸਾਥੋਂ ਆ ਗਏ ਆ। ਉਸ ਤੋਂ ਬਾਅਦ ਅਸੀਂ ਮਿੰਟੋ ਮਿੰਟ ਜਦੋਂ ਉਹਨੂੰ ਪਤਾ ਫੋਨ ਮੈਂ ਜਦ ਚੱਕਿਆ ਤੇ ਮਿੰਟੋ ਮਿੰਟ ਅਸੀਂ ਤੁਰ ਕੇ ਜਦੋਂ ਭੱਜ ਕੇ ਆ ਗਏ, 7 ਮਿੰਟਾਂ 'ਚ ਅਸੀਂ ਪਹੁੰਚ ਗਏ ਆ। ਤੇ ਬਹੁਤ ਕੁੱਤੀ ਨੂੰ ਐ ਪੱਟ ਪੱਟ ਕੇ ਲਾਇਆ ਉੱਤੋਂ ਵੀ ਕਿ ਜਿਵੇਂ ਕੁੱਤੀ ਨੂੰ ਵੀ ਇੰਨਾ ਵੀ ਇੱਕ ਜਾਨਵਰ ਨੂੰ ਵੀ ਬੰਦੇ ਦਾ, ਇਨਸਾਨ ਦਾ ਤੇ ਮਾਲਕ ਦਾ ਬਹੁਤ ਵੱਡਾ ਇੱਕ ਮੋਹ ਸੀ ਵੀ ਮੇਰਾ ਮਾਲਕ ਉੱਠ ਨਹੀਂ ਰਿਹਾ ਹੈਗਾ। ਤੇ ਦੇਖ ਲਓ ਇਹ ਹਾਲਾਤ।
ਮੁੰਡਾ ਨਾਲ ਆਇਆ ਸੀ, ਉਹ ਦੋਵਾਂ ਨੇ ਰਲ ਕੇ ਮੇਰੇ ਪੁੱਤ ਨੂੰ ਕੁਛ ਖਵਾਤਾ।
ਪਤਾ ਨਹੀਂ ਕਾਹਦੇ ਚ ਖਵਾਇਆ, ਕਾਹਦੇ ਇੱਕ ਮੁੰਡਾ ਪਤਾ ਨਹੀਂ ਪਤਾ ਨੀ ਕੀ ਖਵਾਇਆ।
ਗੋਲੀਆਂ ਪਾਈਆਂ ਨਸ਼ੇ ਦੀਆਂ। ਉਹ ਮੰਨੀ ਹੈ ਜੀ, ਕਹਿੰਦੀ ਮੈਂ 5 ਗੋਲੀਆਂ ਦਿੱਤੀਆਂ ਕੋਕ 'ਚ।
5 ਗੋਲੀਆਂ ਦਿੱਤੀਆਂ।
ਹਾਂਜੀ, ਫਿਰ ਉਹ ਪੌੜੀਆਂ ਚੜਿਆ ਜਾਨ ਬਚਾਉਣ ਮਾਰਾ ਵੀ ਉਹਦੇ ਮਗਰ ਪੈ ਗਏ ਬੰਦੇ। ਮੈਂ ਕਿਹਾ ਤੈਨੂੰ ਫਿਰ ਬੰਦੇ ਆਇਆਂ ਦਾ ਗੇਟ ਕਿਹਨੇ ਖੋਲਿਆ? ਕਹਿੰਦੀ ਗੇਟ ਗੁਰਵਿੰਦਰ ਨੇ ਖੋਲਿਆ ਭੂਆ ਜੀ, ਮੈਂ ਸੁੱਤੀ ਪਈ ਸੀ। ਤੇ ਫਿਰ ਮੈਂ ਕਿੰਨੇ ਜਣੇ ਸੀ? ਕਹਿੰਦੀ ਕਿ ਭੂਆ ਜੀ 3-4 ਜਣੇ ਸੀ। ਮੈਂ ਕਿਹਾ ਤੂੰ ਪਛਾਣੇਂਗੀ ਕਿਹੜੇ ਬੰਦੇ ਸੀ? ਕਹਿੰਦੀ ਨਹੀਂ, ਮੈਂ ਨਹੀਂ ਪਛਾਣ ਕਰਦੀ, ਮੈਨੂੰ ਤਾਂ ਜਦੋਂ ਕੁੰਡੀ ਲਾਤੀ। ਝੂਠ ਬਹੁਤ ਬੋਲਿਆ ਜੀ, ਝੂਠ ਬਹੁਤ। ਉਹਦੇ ਮੂੰਹ ਅੱਖ ਚੋਂ ਇੰਜ ਨਹੀਂ ਸੀ ਆ ਰਹੀ, ਉਸੇ ਨੇ ਕਾਰਾ ਕਰਵਾਇਆ। ਸਣੇ ਉਹਦਾ ਪਿਓ ਤੇ ਦਾਦਾ ਚੁੱਪ ਕਰੇ ਬੈਠੇ ਸੀ। ਉਹ Fridkot ਆ ਗਿਆ ਸੀ ਨਵੇਂ ਕਿਲੋ, ਕਿਉਂ ਨਾ ਪਹਿਲਾਂ ਸਾਨੂੰ ਫੋਨ ਕੀਤਾ? ਅਸੀਂ ਤਾਂ ਪਿੱਟਦੇ ਆ ਦੋਵੇਂ ਹੱਥੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆਪ ਫੋਨ ਲਾਇਆ, ਆਪ ਲਾਗੇ ਇੰਨੀ ਗੱਲ ਕਿ ਗੁਰਵਿੰਦਰ ਡਿੱਗਿਆ ਪਿਆ ਤੇ ਫੁੱਫੜ ਜੀ ਛੇਤੀ ਆ ਜਾਓ ਤੇ ਵੀ ਸਾਨੂੰ ਲੁਟੇਰੇ ਪੈ ਗਏ ਆ। ਅਸੀਂ ਬਾਈ ਉਹਨੇ ਪਰ ਭੱਜ ਤੁਰੇ ਬਸ। ਮੈਂ ਦਾੜਤਾ ਕਿਤੇ ਆਂਦੀ ਮੇਰੇ ਬਾਹਰ ਕੇ ਜਾਣਾ ਖੜ ਗਿਆ ਤੇ ਬਸ ਵੀ ਉਹਨੂੰ ਆਦਾ ਖਲਾਰਾ ਪਾਇਆ ਸੀ ਦੋ ਕਮਰਿਆਂ ਦੇ ਵਿੱਚ ਸਮਾਨ
ਫੜਾ ਕੇ ਗਏ ਸੀ, ਕੁਛ ਦਾ ਸੀ ਆਪਣੇ ਲੋਕਰ ਚ ਕਰਾ ਗਏ ਸੀ, ਕੁਛ ਮੈਂ ਕਿਹਾ ਚੱਲ ਮਗਰੋਂ ਪਾਉਣਾ ਹੁੰਦਾ ਬੱਚਿਆਂ ਨੇ।
ਸੋਨਾ ਨਹੀਂ ਲੈ ਗਏ।
ਸਾਰਾ ਖਿਲਾਰ ਕੇ ਸਿਉਣਾ ਵੀ ਕਹਿੰਦੀ ਮੇਰੇ ਚੋਰ ਲੈ ਕੇ, ਸਿਉਣਾ ਵੀ ਸਾਡਾ ਲੈ ਗਏ।
ਤੇ ਮੈਂ ਕਿਹਾ ਤੇਰੇ ਗਲ ਵਿੱਚ ਚੈਨੀ ਕਿਉਂ ਨਾ ਲਾਈ?
ਚੇਣੀ ਤੋਲੇ ਵਾਲੀ ਚੇਣੀ ਪਾਈ ਬੈਠੀ ਆ ਤੇ ਉਹ ਨਾ ਤੇਰੀ ਲਾ ਕੇ ਲੈ ਕੇ ਗਏ।
ਗਲ 'ਚ ਚੈਨੀ ਕਹਿੰਦੀ
ਕੰਨਾਂ ਵਾਲੇ ਨੇ ਤੇਰੇ ਲਾ ਕੇ ਗਏ, ਉਹੀ ਸਿਉਣਾ ਲੈ ਕੇ ਗਏ ਡੱਬੀਆਂ ਵਾਲੇ।
ਸਾਡੇ ਨਾਲ ਉਹਨੇ ਚਲਾਕੀ ਕੀਤੀ ਹੈ।
ਕਿ ਭੂਆ ਨੇ ਇਹਦੀ ਨੇ ਵੀ ਤੇਰੇ ਸੱਟ ਕਿਉਂ ਨਹੀਂ ਕੋਈ ਵੱਜੀ? ਨਹੀਂ ਆਪਾਂ ਉਹਦੇ ਬੰਦੇ ਦੀ ਖਾਤਰ ਮਰਨ ਤੱਕ ਜਾਂਦੇ ਆ ਵੀ ਔਰਤ ਬੰਦੇ ਦੀ ਖਾਤਰ ਮੋਚਰ, ਤੇ ਉਹਨੇ ਕੋਈ ਇਹਦੇ ਵਾਸਤੇ ਕੋਈ ਝਰੀਟ ਵੀ ਨਹੀਂ ਵੱਜੀਗੀ। ਸਾਨੂੰ ਕੋਈ ਸੱਟ ਦਾ ਪਤਾ ਨਹੀਂ, ਬਾਅਦ ਚ ਪਤਾ ਲੱਗਾ ਵੀ ਉਹਦਾ ਮਣਕਾ ਵੀ ਟੁੱਟਿਆ ਮਹਿਸੂਸ ਹੋਇਆ, ਸਾਨੂੰ ਪਤਾ ਲੱਗਾ।
ਮੈਂ ਮੁੰਡੇ ਦੇ ਉੱਤੇ ਡਿੱਗੀ, ਮੈਨੂੰ ਆਂਦਾ ਭੈਣ ਜੀ ਪਾਸੇ ਹੋ ਜਾਓ, ਤੁਹਾਡੇ ਫਿੰਗਰ ਆ ਜਾਣਗੇ। ਮੈਂ ਕਿਹਾ ਆਉਣ ਦੇ, ਮੈਨੂੰ ਭਾਵੇਂ ਸਜ਼ਾ ਹੋ ਜਾ, ਮੈਂ ਆਪਦੇ ਭਤੀਜੇ ਦਾ ਇਨਸਾਫ ਦਵਾਉਂਗੀ। ਮੈਂ ਭੂਆ ਜਿੱਥੇ ਮਰਜ਼ੀ ਮੈਨੂੰ ਲੈ ਜਾਓ, ਮੈਂ ਗਵਾਹੀ ਡਟ ਕੇ ਦਿੰਨੀ ਹਾਂ, ਮੇਰਾ ਭਤੀਜਾ ਮਾਰਿਆ ਉਹਨੇ, ਕਸਮਾਂ ਨਾਲ ਰਲ ਕੇ ਮਾਰਿਆ।
ਅਸੀਂ ਪੂਰੀ ਇਨਸਾਫ ਲਈ ਆਪਦਾ ਜ਼ੋਰ ਲਾਵਾਂਗੇ, ਆਪਦਾ ਮਗਰ ਲਾ ਕੇ।
ਮਿਲਣਾ ਚਾਹੀਦਾ ਮੇਰੇ ਭਤੀਜੇ ਦਾ। ਮੇਰਾ ਸਾਡਾ ਹੀਰਾ ਸੀ, ਮੇਰਾ ਭਰਾ ਗਊ ਸੀ, ਮੇਰਾ ਭਤੀਜਾ ਹੀਰਾ ਸੀ, ਸਾਡੇ ਨਾਲ ਉਹਨੇ ਧੱਕਾ ਬਹੁਤ ਕੀਤਾ।
ਇਸ ਪਰਿਵਾਰ ਨੂੰ ਬਹੁਤ ਹੀ ਵੱਡਾ ਘਾਟਾ ਪਿਆ ਹੈ ਤੇ ਆਪਾਂ ਇਹੀ ਕਵਾਂਗੇ ਕਿ ਇਸ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਇੱਕ ਵਾਹਿਗੁਰੂ ਜੀ ਜ਼ਰੂਰ ਲਿਖਣਾ।